ਹਾਂਜੀ, ਪਿਛਲੇ ਦਿਨੀ ਚੋਣ ਡਿਊਟੀ ਦੌਰਾਨ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਜਸਕਰਨ ਸਿੰਘ ਜੀ ਭੁੱਲਰ ਧੂਰਕੋਟ ਤੇ ਮੈਡਮ ਕਮਲਜੀਤ ਕੌਰ ਇੱਕ ਚੋਣ ਡਿਊਟੀ ਦੇ ਦੌਰਾਨ ਸੂਏ ਦੇ ਵਿੱਚ ਉਹਨਾਂ ਦਾ ਇੱਕ ਦਰਦਨਾਕ ਘਟਨਾ ਹੋਣ ਕਾਰਨ ਮੌਤ ਹੋ ਗਈ ਸੀ ਤੇ ਕੁਛ ਜਿਹੜੀਆਂ ਉਹਨਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਜੋ ਕਿ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਗਈ ਆ 10 ਲੱਖ ਰੁਪਈਆ ਪ੍ਰਤੀ, ਤੇ ਉਹ ਜਥੇਬੰਦੀਆਂ ਦੀ ਮਾਸਟਰ ਟੀਚਰ ਤੇ ਹੋਰ ਭਰਾਤਰੀ ਜਥੇਬੰਦੀਆਂ ਸੰਬੰਧਕ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਵੀ ਪਰਿਵਾਰ ਨੂੰ 1 ਕਰੋੜ ਪ੍ਰਤੀ 2 ਕਰੋੜ ਜਿਹੜਾ ਮਾਲੀ ਸਹਾਇਤਾ ਮੁਆਵਜ਼ਾ ਦਿੱਤਾ ਜਾਵੇ। ਉਹਦੇ ਪ੍ਰਤੀ ਪਿੰਡਾਂ ਦੇ ਵਿੱਚ ਇੱਕ ਕੈਂਡਲ ਮਾਰਚ ਕੱਢੇ ਜਾ ਰਹੇ ਆ। ਕੱਲ੍ਹ ਨੂੰ ਪੱਤੋ ਹੀਰਾ ਸਿੰਘ ਵਿਖੇ ਕੈਂਡਲ ਮਾਰਚ ਕੱਢਿਆ ਜਾ ਰਿਹਾ ਜਥੇਬੰਦੀਆਂ ਵੱਲੋਂ, ਤੋਂ ਗੱਲਬਾਤ ਕਰਦੇ ਆ, ਸਾਡੇ ਨਾਲ ਬਾਈ ਜੀ ਪਹੁੰਚੇ ਨੇ। ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਹਾਂਜੀ, ਮੇਰਾ ਨਾਮ ਹੈਗਾ ਜੀ ਅਮਨਦੀਪ ਸਿੰਘ ਮਾਛੀਕੇ, ਬਲਾਕ ਪ੍ਰਧਾਨ DTF Nihal Singh ਵਾਲਾ।
ਅੱਛਾ ਸਰ, ਜਿਹੜਾ ਕੱਲ੍ਹ ਨੂੰ ਤੁਸੀਂ ਇੱਕ ਕੈਂਡਲ ਮਾਰਚ ਕੱਢ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਕਿ ਪਿਛਲੀਆਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਸੀਗੀਆਂ, ਉਹਦੇ 'ਚ ਔਨ ਡਿਊਟੀ ਸਾਥੀ ਜਸਕਰਨ ਭੁੱਲਰ ਤੇ ਸਾਡੀ ਭੈਣ ਕਮਲਜੀਤ ਕੌਰ, ਉਹਨਾਂ ਦੀ ਜਿਹੜੀ ਸਰਕਾਰ ਦੇ ਮਾੜੇ ਪ੍ਰਬੰਧਾਂ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਤੇ ਉਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਜਿਹੜਾ ਹੈਗਾ ਮੁਆਵਜ਼ਾ ਦੇਣ ਦੀ ਗੱਲ ਆਈ, ਛੋਟੇ ਛੋਟੇ ਬੱਚੇ ਜਿਹੜੇ ਯਤੀਮ ਹੋ ਗਏ ਉਹਨਾਂ ਦੀ ਬਾਂਹ ਫੜਨ ਦੀ ਗੱਲ ਆਈ, ਤਾਂ ਸਰਕਾਰ ਜਿਹੜੀ ਆ ਮੁੱਢੋਂ ਹੀ ਭੱਜ ਗਈ। 10-10 ਲੱਖ ਦਾ ਜਿਹੜਾ ਕੋਝਾ ਮਜ਼ਾਕ ਪਰਿਵਾਰ ਦੇ ਬੱਚਿਆਂ ਨਾਲ ਕੀਤਾ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਦੋਨਾਂ ਬੱਚਿਆਂ ਨੂੰ 2-2 ਕਰੋੜ ਦਾ ਮੁਆਵਜ਼ਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦੀ ਲਿਖਤੀ ਗਾਰੰਟੀ ਕੀਤੀ ਜਾਵੇ ਤੇ ਜਿੰਨਾ ਸਮਾਂ ਉਹ ਪੜ੍ਹਨਗੇ ਉਹਨਾਂ ਨੂੰ ਜਿਹੜਾ ਹੈਗਾ ਸਰਕਾਰ ਉਹਨਾਂ ਦੀ ਵਿੱਤੀ ਸਹਾਇਤਾ ਜਿਹੜੀ ਉਹ ਦਿੱਤੀ ਜਾਵੇ ਉਹਨਾਂ ਨੂੰ। ਸੋ ਇਸ ਕਰਕੇ ਕੱਲ੍ਹ ਨੂੰ 31 ਦਸੰਬਰ 2025 ਨੂੰ ਪਿੰਡ ਪੱਤੋ ਹੀਰਾ ਸਿੰਘ ਵਿਖੇ ਵੱਡਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜੀ ਪਾਰਕ ਬਣੀ ਹੋਈ ਆ, ਉਹਦੇ 'ਚ ਕੱਲ੍ਹ ਨੂੰ ਸ਼ਾਮ ਨੂੰ 4 ਵਜੇ ਜਿਹੜਾ ਵਿਸ਼ਾਲ ਕੈਂਡਲ ਮਾਰਚ ਕੀਤਾ ਜਾ ਰਿਹਾ। ਅੱਜ ਅਸੀਂ ਸਾਰਾ ਦਿਨ ਤਕਰੀਬਨ 6-7 ਟੀਮਾਂ ਬਣਾ ਕੇ ਅਧਿਆਪਕਾਂ ਦੀਆਂ ਸਾਰੇ ਪੱਤੋ ਹੀਰਾ ਸਿੰਘ ਪਿੰਡ ਦੇ ਸਾਰੇ ਗਲੀ ਮੁਹੱਲਾ, ਕੋਈ ਮਤਲਬ ਉਸ ਤਰ੍ਹਾਂ ਦਾ ਗਵਾੜ ਨਹੀਂ ਛੱਡਿਆ ਜਿੱਥੇ ਸੁਨੇਹਾ ਨਾ ਲੱਗਿਆ ਹੋਵੇ। ਸੋ ਅੱਜ ਅਸੀਂ ਫੇਰ ਸਾਰੇ ਮਤਲਬ ਨਗਰ ਨਿਵਾਸੀਆਂ ਨੂੰ, ਪੱਤੋ ਹੀਰਾ ਸਿੰਘ ਦਿਆਂ ਨੂੰ ਤੇ ਇਲਾਕੇ ਦੇ ਲੋਕਾਂ ਨੂੰ, ਬਾਰੇ ਵਾਲਾ, ਦਦਾਰੇ ਵਾਲਾ ਪਿੰਡ ਦੇ ਵਸਨੀਕਾਂ ਨੂੰ, ਇਹਦੇ ਨਾਲ ਹੀ ਨਿਹਾਲ ਸਿੰਘ ਵਾਲਾ ਦੇ ਅਧਿਆਪਕਾਂ ਨੂੰ, ਮੋਗਾ ਜ਼ਿਲ੍ਹੇ ਦੇ ਅਧਿਆਪਕਾਂ ਨੂੰ, ਬਾਘਾ ਪੁਰਾਣਾ ਬਲਾਕ ਦੇ ਅਧਿਆਪਕਾਂ ਨੂੰ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਬਹੁਤ ਵੱਡਾ ਜਿਹੜਾ ਕੈਂਡਲ ਮਾਰਚ ਆ ਉਹ ਪੱਤੋ ਹੀਰਾ ਸਿੰਘ ਵਿਖੇ ਹੋ ਰਿਹਾ। ਆਓ ਇਸ ਸ਼ਹੀਦ ਜੋੜੇ ਨੂੰ ਸੱਚੀ ਸ਼ਰਧਾਂਜਲੀ ਦਿੰਦੇ ਹੋਏ ਪਰਿਵਾਰ ਦੀਆਂ ਮੰਗਾਂ ਨੂੰ ਮਨਾਉਣ ਦਾ ਜਿਹੜਾ ਸੰਘਰਸ਼ ਆ, ਉਹ ਲੜਨ ਦਾ ਅਹਿਦ ਕਰੀਏ। ਇਹ ਬੇਨਤੀ ਅਸੀਂ ਤੁਹਾਨੂੰ ਸਾਰਿਆਂ ਨੂੰ ਕਰਦੇ ਹਾਂ ਕਿ ਕੱਲ੍ਹ ਨੂੰ ਠੀਕ 4 ਵਜੇ ਜਿਹੜਾ ਹੈਗਾ ਉਹ ਵੱਡਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਪਾਰਕ ਆ, ਉਹਦੇ ਸਮੂਹ ਇਨਸਾਫ ਪਸੰਦ ਲੋਕ ਇਕੱਠੇ ਹੋਣ ਜੀ।
ਅੱਛਾ ਸਰ ਜੀ, ਜਿਵੇਂ ਕਿ ਚੋਣ ਡਿਊਟੀ ਦੌਰਾਨ ਨਾ ਜਾਨੀ ਮਾਲੀ ਨੁਕਸਾਨ ਇਸ ਤੋਂ ਪਹਿਲਾਂ ਵੀ ਹੁੰਦੇ ਰਹੇ, ਪਰ ਇਹ ਬਹੁਤ ਵੱਡਾ ਘਾਟਾ ਪਿਆ, ਨੁਕਸਾਨ ਹੋ ਗਿਆ ਜਿਹੜਾ ਕਦੇ ਵੀ ਪੂਰਾ ਨਹੀਂ ਹੋਣਾ। ਇਸ ਦੇ ਪ੍ਰਤੀ ਤੁਸੀਂ ਕੋਈ ਸਰਕਾਰ ਨੂੰ ਪਹਿਲਾਂ ਮੰਗ ਪੱਤਰ ਜਾਂ ਮੀਟਿੰਗਾਂ ਜਾਂ ਜਾਣਕਾਰੀ ਦੇ ਸਕੇ ਆ ਵੀ ਜਿਹੜੇ ਅਧਿਆਪਕ ਆ ਸਾਡੇ ਲੇਡੀਜ਼ ਆ, ਇਹਨਾਂ ਦੀਆਂ ਡਿਊਟੀਆਂ ਜਿਹੜੀਆਂ ਇੱਦਾਂ ਆਊਟ ਆਫ ਸਟੇਟ ਜਾਂ ਬਲਾਕ ਜਾਂ ਡਿਸਟ੍ਰਿਕਟ ਨਾ ਲਾਈਆਂ ਜਾਣ?
ਅਧਿਆਪਕ ਤਾਂ ਬਹੁਤ ਚੇਤਨ ਬੁੱਧੀ ਇੱਕ ਵਰਗ ਆ। ਅਸੀਂ ਤਾਂ ਇਹ ਘਟਨਾ ਦੇ ਪਹਿਲਾਂ ਹੀ 7 ਤਰੀਕ ਨੂੰ ਹੀ, ਜਦੋਂ ਪਹਿਲੀ ਚੋਣ ਰਿਹਰਸਲ ਹੋਈ, ਉਦੋਂ ਹੀ ਮੰਗ ਕੀਤੀ ਸੀ ਕਿ ਜਿਹੜੀਆਂ ਲੇਡੀਜ਼ ਦੀ ਡਿਊਟੀ ਆ, ਉਹਨਾਂ ਨੂੰ ਨਾ ਉਹਨਾਂ ਨੂੰ ਛੋਟ ਦਿੱਤੀ ਜਾਵੇ, BLO ਦੀਆਂ ਡਿਊਟੀਆਂ ਕੱਟੀਆਂ ਜਾਣ। ਜੇ ਤੁਹਾਡਾ ਨਹੀਂ ਵੀ ਸਰਦਾ ਤਾਂ ਅਧਿਆਪਕਾਂ ਦੀਆਂ ਡਿਊਟੀਆਂ ਬਹੁਤ ਨੇੜਲੇ ਰਿਹਾਇਸ਼ੀ ਖੇਤਰਾਂ 'ਚ ਲਾਈਆਂ ਜਾਣ। ਪਰ ਨਾ ਤਾਂ SDM Nihal Singh ਵਾਲਾ ਦੇ ਪ੍ਰਸ਼ਾਸਨ ਨੇ ਤੇ ਨਾ ਜ਼ਿਲ੍ਹਾ ਪ੍ਰਸ਼ਾਸਨ ਨੇ ਇਸ ਗੱਲ ਦੇ ਉੱਤੇ ਗੌਰ ਕੀਤੀ। ਸਗੋਂ ਉਲਟਾ ਜਿਹੜੇ ਅਧਿਆਪਕ ਸਾਥੀ ਇਹ ਮੰਗ ਕਰ ਰਹੇ ਸੀ, ਉਹਨਾਂ ਨੂੰ ਕਾਰਨ ਦੱਸੋ ਤੇ ਕਾਰਵਾਈ ਦੇ ਨੋਟਿਸ ਜਾਰੀ ਕੀਤੇ ਗਏ ਤੇ ਖਿੱਚ ਕੇ DC Moga ਨੇ ਡਿਊਟੀਆਂ ਦੂਰ ਦੁਰਾਡੇ ਲਾਈਆਂ, ਜਿਹਦਾ ਸਿੱਟਾ ਇਹ ਨਿਕਲਿਆ ਕਿ ਦੋ ਬੇਸ਼ਕੀਮਤੀ ਜਾਨਾਂ ਜਿਹੜੀਆਂ ਹੈਗੀਆਂ, ਉਹ ਅਧਿਆਪਕ ਜੋੜਾ ਇੱਥੋਂ ਸਦਾ ਲਈ ਕੂਚ ਕਰ ਗਿਆ ਤੇ ਉਹਨਾਂ ਦੇ ਛੋਟੇ ਛੋਟੇ ਬੱਚੇ ਆ ਜਿਹੜੇ, ਉਹ ਯਤੀਮ ਹੋ ਕੇ ਰਹਿ ਗਏ ਜੀ।
ਅੱਛਾ ਜੀ, ਇਹ ਸਨ ਅਧਿਆਪਕ ਯੂਨੀਅਨ ਦੇ ਆਗੂ ਸਾਹਿਬਾਨ। FikarmandMedia ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ। ਧੰਨਵਾਦ।